ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਸ਼ਨੀਵਾਰ ਨੂੰ ਹਲਕਾ ਜਲਾਲਾਬਾਦ ਵਿਖੇ ਆਪਣੇ ਪਤੀ ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਜਿੱਥੇ ਬੀਬੀ ਬਾਦਲ ਨੇ ਅਕਾਲੀ ਦਲ ਦੀ ਜਿੱਤ ਦਾ ਦਾਅਵਾ ਠੋਕਿਆ, ਉੱਥੇ ਹੀ ਸਿੱਧੂ ਦੇ ਨਾਲ-ਨਾਲ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਜੰਮ ਕੇ ਨਿਸ਼ਾਨਾ ਸਾਧਿਆ।
ਸੁਖਬੀਰ ਜੀ ਨੇ ਪਿਛਲੇ 5 ਸਾਲ ਸੇਵਾ ਕਰਕੇ ਇਹੋ ਜਿਹੀ ਜਿਵੇਂ ਤੁਹਾਡੀ ਗਲੀਆਂ ਨਾਲੀਆਂ ਬਣਾਈਆਂ ਨੇ, ਭਾਵੇਂ ਤੁਹਾਡਾ ਆਂਗਣਵਾੜੀ ਸੈਂਟਰ ਹੋਏ, ਭਾਵੇਂ ਤੁਹਾਡੇ ਇਸ ਇਲਾਕੇ ਵਿੱਚ ਹਸਪਤਾਲ ਹੋਣ, ਸਕੂਲ ਹੋਣ ਜਾਂ ਫਿਰ ਤੁਹਾਡੀ ਨਹਿਰਾਂ ਬਣ ਰਹੀਆਂ ਨੇ, ਉਹ ਕੰਮ ਕੀਤੇ ਨੇ ਜਿਹੜੇ 60 ਸਾਲ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਤੇ ਜਿੱਥੇ ਸੇਵਾ ਦੀ ਗੱਲ ਆਈ ਹੈ, ਇਹ ਵਿਰੋਧੀ ਪਾਰਟੀਆਂ ਨੇ ਤਾਂ ਜਿਹੜੇ ਉਮੀਦਵਾਰ ਵੀ ਤੁਹਾਨੂੰ ਦਿੱਤੇ ਨੇ, ਉਹ ਵੀ ਉਮੀਦਵਾਰ ਇਹੋ ਜਿਹੇ ਜਿਹੜੇ ਕੱਲਾ ਤੁਹਾਡੇ ਕੋਲ ਟਾਈਮ ਪਾਸ ਕਰਨ ਵਾਸਤੇ ਆਏ ਨੇ। ਜੇ ਤੁਹਾਡੀ ਸੇਵਾ ਕਰਨ ਵਾਸਤੇ ਉਹਨਾਂ ਦਾ ਸੱਚਾ ਸੁੱਚਾ ਮਨ ਹੁੰਦਾ ਤੇ ਸਭ ਤੋਂ ਪਹਿਲੇ ਆਪ ਦੇ ਮੈਂਬਰ ਆਫ ਪਾਰਲੀਮੈਂਟ ਸੀਟ ਤੋਂ ਇਸਤੀਫਾ ਦੇ ਕੇ ਤੁਹਾਡੇ ਕੋਲ ਆਉਂਦੇ ਕਿ ਹਾਰੇ ਜਿੱਤੇ ਅਸੀਂ ਤੁਹਾਡੇ ਕੋਲ ਨੇ। ਲੇਕਿਨ ਉਹ ਕੁਝ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ 4 ਤਰੀਕ ਦੀ ਸ਼ਾਮ ਜਦ ਹੋਊਗੀ, ਜਦ ਵੋਟਾਂ ਖਤਮ ਹੋਣਗੀਆਂ, ਅਸੀਂ ਮੁੜ ਵਾਪਸ ਚਲੇ ਜਾਣਾ ਜਿੱਥੋਂ ਆਪਾਂ ਆਏ ਹਾਂ। ਉਹ ਅਭੀ ਤੱਕ ਜਾਣਦੇ ਨੇ ਕਿ ਜਿਹੜੇ ਲੋਕੀ ਮੈਂਬਰ ਆਫ ਪਾਰਲੀਮੈਂਟ ਬਣ ਕੇ ਲੋਕਾਂ ਨੂੰ ਆਹੀ ਲੰਮੇ ਚੌੜੇ ਵਾਅਦੇ ਕੀਤੇ ਸੀ, ਜਦ ਆਪਣੇ ਇਲਾਕੇ ਦੇ ਲੋਕਾਂ ਨੂੰ ਛੱਡ ਕੇ ਆ ਤੁਹਾਡੇ ਕੋਲ ਆ ਸਕਦੇ ਹੈ ਤਾਂ ਕੱਲ ਤੁਹਾਨੂੰ ਛੱਡ ਕੇ ਗਾਂਹ ਕਿਵੇਂ ਨਹੀਂ ਜਾ ਸਕਦੇ। ਲੇਕਿਨ ਸੁਖਬੀਰ ਜੀ ਜਿਹੜੇ ਉਪ ਮੁੱਖ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਕਿਸੇ ਇਲਾਕੇ ਤੋਂ ਜਾ ਕੇ ਚੋਣ ਲੜ ਸਕਦੇ ਸੀ, ਲੇਕਿਨ ਕਹਿੰਦੇ ਨਹੀਂ, ਮੈਂ ਜਲਾਲਾਬਾਦ ਤੋਂ ਇਸ ਕਰਕੇ ਲੜਨਾ ਚਾਹੁੰਦਾ ਕਿਉਂਕਿ ਉਪ ਮੁੱਖ ਮੰਤਰੀ ਹੋਣ ਦੇ ਨਾਤੇ ਇਸ ਇਲਾਕੇ ਵਿੱਚ ਇਹੋ ਜਿਹੇ ਵਿਕਾਸ ਦੇ ਕੰਮ ਹੋ ਸਕਦੇ ਜਿਹੜਾ 60 ਸਾਲ ਕਿਸੇ ਨੇ ਕੀਤਾ ਨਹੀਂ। ਆ ਬਾਰਡਰ ਦਾ ਹਲਕਾ ਹੈ, ਪਿਛੜਿਆ ਹੋਇਆ ਹਲਕਾ ਹੈ, ਮੈਂ ਇਸ ਹਲਕੇ ਨੂੰ ਅੱਗੇ ਲਿਜਾਣਾ ਚਾਹੁੰਦਾ ਹਾਂ। ਮੇਰਾ ਨਿਸ਼ਾਨਾ ਹੈ ਕਿ ਇੱਥੇ ਬੇਰੋਜ਼ਗਾਰਾਂ ਦੀ ਨੌਕਰੀਆਂ ਲੱਗਣ, ਹਰ ਗਰੀਬ ਦਾ ਆਪਣਾ ਮਕਾਨ ਹੋਏ, ਕਿਸਾਨ ਦੀ ਆਮਦਨ ਵਿੱਚ ਇਹਨਾਂ ਦਾ ਕਰਜ਼ਾ ਘਟੇ ਤੇ ਇਹਨਾਂ ਦੀ ਆਮਦਨ ਵਧੇ। ਮੈਂ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ।